ਨਾ ਕੈਂਟ ਅਧੀਨ ਆਉਂਦੇ ਪੁਚੋ ਰੋਡ ਉੱਤੇ ਬਣੇ ਹੁੱਕਾ ਬਾਰ ਵਿੱਚ ਪੁਲਿਸ ਵੱਲੋਂ ਕੀਤੀ ਗਈ ਰੇਡ ਇਸ ਵਿੱਚ 13 ਦੇ ਕਰੀਬ ਜਿਹੜੇ આરોપી ਨੇ ਉਨ੍ਹਾਂ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ ਕਿਉਂਕਿ ਇਸ ਵਿੱਚ ਮੁੰਡੇ ਅਤੇ ਕੁੜੀਆਂ ਦੀ ਮੌਜੂਦਗੀ ਸੀ ਜਿਸ ਤੇ ਪੁਲਿਸ ਵੱਲੋਂ ਰੇਡ ਕਰਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਇਸ ਵਾਰੇ ਜਾਣਕਾਰੀ ਦਿੰਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਲਗਾਤਾਰ ਹੁੱਕਾ ਬਾਰ ਦੀਆਂ ਸ਼ਿਕਾਇਤਾਂ ਉਹਨਾਂ ਕੋਲ ਆ ਰਹੀਆਂ ਸੀ ਜਿਸ ਬਿਹਾਵ ਉੱਤੇ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਇੱਕ ਕੱਲ ਥਾਣਾ ਕੈਂਟ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਜਿਹਨਾਂ ਨੂੰ ਇੱਕ ਜਿੱਦਾਂ ਪਤਾ ਲੱਗਿਆ ਸੀਗਾ ਕਿ ਮਹਿਫਿਲੋ ਕੈਫੇ ਹੈਗਾ ਜੋ ਕਿ ਉੱਥੇ ਪੁੱਛੋ ਦੇ ਆਪਣੇ ਏਰੀਆ ਦੇ ਵਿੱਚ ਹੈਗਾ ਜਿੱਥੇ ਕਿ ਕੋਈ ਇੱਕ ਜਿਹੜਾ ਕੈਫੇ ਹੈਗਾ ਉਹਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਇਹ ਜਿੱਦਾਂ ਕਿ ਉਹਨਾਂ ਨੇ ਕੈਫੇ ਦੇ ਨਾਂ ਤੇ ਉਹ ਉੱਥੇ ਹੁੱਕਾ ਤੇ ਹੋਰ ਇਤਾਂ ਦੀਆਂ ਚੀਜ਼ਾਂ ਤੇ ਪਲੱਸ ਕੋਈ ਆਪਣੇ ਮੋਰ ਟ੍ਰੈਫਿਕ ਐਕਟ ਹੈ ਉਹ ਉਸ ਦੀਆਂ ਐਕਟੀਵਿਟੀਜ਼ ਚੱਲ ਰਹੀਆਂ ਜਿੱਥੇ ਤੁਰੰਤ ਥਾਣਾ ਕੈਂਟ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਜੀ ਮੁਕੱਦਮਾ ਦਰਜ ਕਰਕੇ ਉੱਥੇ ਰੇਡ ਕੀਤੀ ਗਈ ਤੇ ਜਦੋਂ ਉੱਥੇ ਮੌਕੇ ਤੇ ਰੇਡ ਕੀਤੀ ਗਈ ਤਾਂ ਉੱਥੇ ਕੁੱਲ 13 ਜਣੇ ਉੱਥੇ ਸਾਰੇ ਟੋਟਲ ਪਾਏ ਗਏ ਨੇ ਜੀ ਜਿਨ੍ਹਾਂ ਦੇ ਜੋ ਕੀ ਇਹ ਸਾਰੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਇਨਵੋਲਟ ਸੀਗੇ ਤੇ ਉੱਥੇ ਮੌਕੇ ਤੇ ਹੁੱਕਾ ਵੀ ਬਰਾਮਦ ਕੀਤਾ ਸੀਗਾ ਕੁਝ ਲੜਕੀਆਂ ਵੀ ਸੀਗੀਆਂ ਕਿ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਇਸ ਤਰੀਕੇ ਦਾ ਕਰਵਾਇਆ ਜਾਂ ਦਲਕਪ ਕਰਵਾਇਆ ਜਾਂਦਾ ਸੀਗਾ ਤੇ ਜਿਸ ਤੇ ਹੁਣ ਮੁਕੱਦਮਾ ਦਰਜ ਕਰਕੇ ਅੱਗੇ ਕਾਰਵਾਈ ਵਾਲੇ ਚ ਲੈ ਕੇ ਆਂਦੇ ਹਾਂ ਲੜਕੀਆਂ ਸਦੀ ਠੀਕ ਉਹਦੀ ਐਗਜੈਕਟਡ ਆਇਡੈਂਟੀਟੀ ਨਹੀਂ ਅਸੀਂ ਡਿਸਕਲੋਸ ਕਰ ਸਕਦੇ ਬਟ ਆਪਣੇ ਤਕਰੀਬਨ ਆਪਾਂ ਇੱਕ ਇਨੀਸ਼ੀਅਲੀ ਰਿਸਰਚ ਦੇ ਕਹਿ ਸਕਦੇ ਆ ਵੀ ਸਾਰੇ ਲੋਕਲ ਰੇਜ ਆ ਪੰਜਾਬ ਦੇ ਏਰੀਆ ਦੀਆਂ ਹੈਗੀਆਂ ਨੇ ਬਾਕੀ ਅਸੀਂ ਇਨਵੈਸਟੀਗੇਸ਼ਨ ਸਾਰਾ ਕਲੀ ਉਥੇ 4 ਤੋਂ 5 ਲੜਕੀਆਂ ਸੀਗੀਆਂ ਇਸ ਮੁਕੱਦਮੇ ਦੇ ਵਿੱਚ ਟੋਟਲ ਹੁਣ ਤੱਕ 13 ਦੋਸ਼ੀ ਨੇ ਜੀ 13 'ਚ ਅਸੀਂ 11 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਵਾਕਿਆ ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਦੇ ਹਾਂ ਦੇਖੋ ਇਹ ਵੈਸੇ ਤਾਂ ਸਾਰੇ ਬੇਜਰ ਹੀ ਨੇ ਜੀ ਬਾਕੀ ਪਰ ਅਸੀਂ ਫਿਰ ਵੀ ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਿਆਂ ਦਾ ਅਸੀਂ ਰਿਕਾਰਡ ਹਾਸਲ ਕਰਾਂਗੇ ਐਗਜੈਕਟ ਪਰ ਫਿਰ ਜਦੋਂ ਆਪਾਂ ਨੂੰ ਬਰ ਸર્ટਿਫਿਕੇਟ ਜਿਆ ਆ ਗਿਆ ਐਗਜੈਕਟ ਉਹਦੀ ਕਮੈਂਟ ਕਰ ਸਕਦੇ ਹਾਂ ਬਟ ਫਿਲਹਾਲ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਕਹਿ ਸਕਦੇ ਹਾਂ ਵੀ ਤਕਰੀਬਨ ਸਾਰੇ ਬੇਜਰ ਹੀ ਸ yani ve ਹੱਕਾ ਦੀ ਬਾਰ ਵੀ ਹਾਂਜੀ ਇਹ ਨਾ ਅੱਗੇ ਵੀ ਮੈਂ মিডিਆ ਰਾਈ ਦੇ ਵਿੱਚ ਹਾਟ ਲਿਆਉਣਾ ਚਾਹੁੰਦਾ ਹੈ ਨਾ ਕਿ ਪਹਿਲਾਂ ਵੀ ਅਸੀਂ ਵੱਖ-ਵੱਖ ਜਗ੍ਹਾ ਤੇ ਰੀਡਸ ਕਰਕੇ ਮੁਕਦਮੇ ਦਰਜ ਕੀਤੇ ਨੇ ਇਹ ਬਹੁਤ ਸਾਰੇ ਬੀਅਰ 바ਰ ਹੁੰਦੇ ਨੇ ਕਈ ਵਾਰ ਕੀ ਹੁੰਦਾ ਉਹ 바ਰ ਦਾ ਲਾਇਸੈਂਸ ਲੈ ਲੈਂਦੇ ਨੇ ਜਾਂ ਕਿ ਕੈਫੇ ਖੋਲ ਲੈਂਦਾ ਹੈਗਾ ਇਹਨਾਂ ਦੀ ਆੜ ਦੇ ਵਿੱਚੋਂ ਜਿੱਦਾਂ ਕੀ ਹੈ ਕਿ ਹੁੱਕਾ ਵਗੈਰਾ ਚਲਾਉਣ ਲੱਗ ਜਾਂਦੇ ਨੇ ਤੇ ਅਸੀਂ ਇਹ ਬਹੁਤ ਸਪਸ਼ਟ ਮੈਸੇਜ ਦੇਣਾ ਚਾਹੁੰਦਾ ਹੈ ਕਿ ਕੋਈ ਹੁੱਕਾ ਚਲਾਉਂਦਾ ਰੰਦਾ ਹੈ ਉਹ ਟੋਟਲੀ ਇਲੀਗਲ ਹੈਗਾ ਜੀ ਅਗਰ ਇਹ ਸਾਨੂੰ ਕਿਸੇ ਵੀ ਕਿਸਮ ਦੀ ਅਗਰ ਕੋਈ ਐਗਦਾ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਵੱਲੋਂ ਸਖਤ ਤੋਂ ਸਖ ਮੈਨੂੰ ਫੀਲ ਹੋ ਕੈਸੇ ਹੈ ਜੀ ਜਿੱਥੇ ਆਪਣਾ ਥਾਣਾ ਕਟੜਾ ਏਰੀਆ ਹੈਗਾ ਅਦੇਸ਼ ਯੂਨੀਵਰਸਿਟੀ ਹੈਗੀ ਜਿੱਥੇ ਉਹਦੇ ਬਿਲਕੁਲ ਓਪੋਜ਼ਿਟ ਹੈਗਾ ਜੀ ਉਹ ਉੱਥੇ ਜਿਹੜਾ ਇਨਫੋਰਮੇਸ਼ਨ ਮਿਲੀ ਸੀ ਤਾਂ ਰੇਡ ਤੋਂ ਬਾਅਦ ਇਹ ਸਾਰੇ ਰਿਕਵਰੀ ਮਾਲਕ ਵੀ ਕਟੜਾ ਹਾਂਜੀ ਇਹਦੇ ਵਿੱਚ ਨਹੀਂ ਮਾਲਕ ਦੀ ਹੈ ਜੇ ਗ੍ਰਿਫਤਾਰੀ ਕਿ ਦੋ ਜਣਿਆਂ ਦੀ ਗ੍ਰਿਫਤਾਰੀ ਇਹਦੇ ਵਿੱਚ ਪੈਂਡਿੰਗ ਹੈਗੀ ਹੈ ਜੀ ਬਾਕੀ 11 ਬੰਦੇ ਸੀ ਗ੍ਰਿਫਤਾਰ ਕਰ ਰਹੇ ਤੇ ਮਾਲਕ ਤੇ ਵੀ ਇਹ ਰੇਡਾਂ ਚੱਲ ਰਹੀਆਂ ਜਲਦ ਤੋਂ ਜਲਦ ਤੁਸੀਂ ਗ੍ਰਿਫਤਾਰ ਕਰ ਲਓ ਔਰ ਉਹ ਤੋਂ ਮੌਕੇ ਤੋਂ ਜੀ 4 ਤੋਂ 5 4 ਤੋਂ 5 ਬਰਾਖਦ ਹੋਏ ਨੇ ਜੀ ਬਾਕੀ ਇਨਵੈਸਟੀਗੇਸ਼ਨ ਸਭ ਚੱਲ ਰਹੀ ਹੈ ਹੋਰ ਕੋਈ ਸਰਚ ਵਗੈਰਾ ਕਰਾਂਗੇ ਕਿ ਕੋਈ ਅੱਦਾਂ ਦੀ ਹੋਰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹ ਵੀ ਅਸੀਂ ਅਕੋਰਡਿੰਗਲੀ ਕਾਰਵਾਈ ਕਰਾਂਗੇ ਸਰ ਬਾਰ ਬਾਰ ਕਰਦਾ ਮਤਲਬ ਜੇ ਉਹਦੇ ਲਾਭ ਹੋਏ ਉਹ ਪੁੱਛ ਸਕਦੇ ਹਾਂਜੀ ਬਿਲਕੁਲ ਇਹ ਦੇਖੋ ਇਹ ਮੈਂ ਧਿਆਨ ਚ ਲਾਉਣਾ ਪਹਿਲਾਂ ਵੀ ਅਸੀਂ ਇਹਨਾਂ ਦੇ ਮੈਂਬਰਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਜੀ ਕੁਝ ਟਾਈਮ ਪਹਿਲਾਂ ਵੀ ਤੇ ਉਹ ਦੁਬਾਰਾ ਫੇਰ ਇਹਨਾਂ ਵੱਲ ਤੋਂ ਉਹੀ ਨੀਗਲੈਕਟਿਡ ਐਕਟੀਵਿਟੀਜ਼ ਕੀਤੀਆਂ ਦੁਬਾਰਾ ਫੇਰ ਅਸੀਂ ਮੁਕੱਦਮਾ ਦਰਜ ਕਰਨ ਦਾ ਫੈਸਲਾ ਕੀਤਾ ਹੈਗਾ ਤੇ ਇਨਫੈਕਟ ਇਸ ਚੀਜ਼ ਕੇ ਸੀ ਵਿੱਚ ਅਸੀਂ ਲੱਗੇ ਬਹੁਤ ਸਟ੍ਰਿਕਟ ਆ ਕਿ ਅਗਰ ਕੋਈ ਵਾਰ-ਵਾਰ ਇਹ ਕੋਈ ਗਰੁੱਪ ਬਣਾਇਆ ਹੋਇਆ ਜਾਂ ਐਦਾਂ ਦਾ ਹੈਗਾ ਅਗਰ ਕੋਈ ਵਾਰ-ਵਾਰ ਐਦਾਂ ਦੀਆਂ ਗਤੀਵਿਧੀਆਂ ਇਨਵੋਲਵਮੈਂਟ ਕੀਤਾ ਨਵੇਂ ਕਾਨੂੰਨ ਬੀ ਐਨ ਐਸ ਹੁਣ ਤਾਂ ਵੀ ਉਹ ਸਖਤ ਤੋਂ ਸਖਤ ਧਾਰਾਵਾਂ 111